Samana ਦੇ ਪਿੰਡ ਚਤੈਰਾ ਦੀ ਇੱਕ ਔਰਤ ਕੱਲ ਪਰਵਿੰਦਰ ਕੌਰ ਸਮਾਣਾ ਕੇ ਸਰਕਾਰੀ ਹਸਪਤਾਲ ਵਿੱਚ ਦਾਖਲ ਹੋਈ ਥੀ। ਉਸ ਦਾ ਕਹਿਣਾ ਥਾ ਕਿ ਮੇਰੀ ਜਿਹੜੀ ਭੈਣ ਹੈ, ਇੱਕ ਹੀ ਘਰ ਦੇ ਵਿੱਚ ਹਾਂ ਅਸੀਂ ਦੋਨੋਂ, ਮੇਰੇ ਨਾਲ ਮਾਰਕੁੱਟ ਕੀਤੀ ਗਈ ਹੈ, ਮੇਰੇ ਬੱਚਾ ਪੇਟ ਮੈਂ। ਲੇਕਿਨ ਹੁਣ ਪੱਖ ਦੂਜਾ ਸਾਹਮਣੇ ਆਇਆ, ਦੂਜੀ ਭੈਣ ਵੀ ਸਾਹਮਣੇ ਆਈ ਹੈ ਅੱਜ। ਉਸ ਨੇ ਕੁਲਵਿੰਦਰ ਕੌਰ ਨੇ ਕਿਹਾ ਕਿ ਮੇਰਾ ਵਿਆਹ ਗੁਰਜੰਟ ਸਿੰਘ ਨਾਲ ਹੋਇਆ ਹੈ ਔਰ ਮੇਰੇ ਬੱਚੇ ਹੈ। ਮੈਂ ਕੁਝ ਸਮੇਂ ਬਿਮਾਰ ਰਹੀ ਤਾਂ ਅਸੀਂ ਇਸ ਨੂੰ ਲਿਆਏ ਆਪਣੇ ਘਰ, ਲੇਕਿਨ ਮੈਂ ਇਸ ਦੀ ਕੋਈ ਮਾਰਪੀਟ ਨਹੀਂ ਕੀਤੀ, ਨਾ ਮੈਨੂੰ ਇਸ ਦਾ ਪਤਾ ਇਹਦੇ ਪੇਟ ਤੇ ਬੱਚਾ ਹੈਗਾ ਕਿ ਨਹੀਂ ਹੈਗਾ। ਇਹ ਜਿਹੜੇ ਮੇਰੇ ਤੇ ਆਰੋਪ ਲਾ ਰਹੀ ਹੈ, ਝੂਠੇ ਦੋਸ਼ ਲਾ ਰਹੀ ਹੈ ਔਰ ਇਸ ਨੇ ਮੇਰੇ ਘਰ ਵਾਲੇ ਦੇ ਨਾਲ ਪਿਛਲੇ ਕਾਫੀ ਸਮੇਂ ਤੋਂ, ਇੱਕ ਸਾਲ ਤੋਂ ਬਾਹਰ ਰਹਿ ਰਹੀ ਥੀ। ਹੁਣ ਮੇਰੇ ਘਰ ਦੇ ਵਿੱਚ ਆ ਕੇ ਇਹਨੇ ਕਲੇਸ਼ ਪਾਇਆ, ਇਹ ਮੈਨੂੰ ਕੱਢਣਾ ਚਾਹੁੰਦੀ ਹੈ। ਲੇਕਿਨ ਇਸ ਮਾਮਲੇ की ਜਾਂਚ ਸਦਰ ਪੁਲਿਸ ਸਮਾਣਾ ਕਰ ਰਹੀ ਹੈ, उसके बाद ਇਸੇ ਤੱਥ ਸਾਹਮਣੇ ਆਣਗੇ।
ਮੈਨੂੰ ਪੰਜ ਸਾਲ ਹੋ ਗਏ ਇਹਨਾਂ ਦੇ ਨਾਲ ਰਹਿੰਦਿਆਂ ਨੂੰ। ਪਹਿਲਾਂ ਮੇਰਾ ਸਤਨਾਮ ਸਿੰਘ ਨਾਲ ਸੀ, ਉਹਨਾਂ ਦੀ ਡੈਥ ਹੋ ਗਈ। ਫਿਰ ਮੇਰੀ ਭੈਣ ਖੁਦ ਲੈ ਕੇ ਆਈ ਮੈਨੂੰ ਆਪਦੇ ਕੋਲ ਵੀ ਅਸੀਂ ਦੋਨੇ ਭੈਣਾਂ ਅਸੀਂ ਇਕੱਠੀਆਂ ਰਹਿ ਲਾਂਗੇ। ਪਹਿਲਾਂ ਚਾਰ ਮਹੀਨੇ ਵਧੀਆ ਸ- ਰਹੀ, ਚਾਰ ਸਾਲ, ਫਿਰ ਹੁਣ ਮੈਨੂੰ ਇਹ ਤੰਗ ਕਰਨ ਲੱਗ ਗਈ।
ਕੀ ਕਹਿੰਦੀ ਹੈ ਤੁਹਾਨੂੰ?
ਵੀ ਇਹਨੂੰ ਛੱਡ ਦੇ, ਵੀ ਮੈਨੂੰ ਰਹਿ ਰੱਖ, ਵੀ ਇਹਨੂੰ ਨਹੀਂ ਆਪਾਂ ਰੱਖਣਾ। ਪਹਿਲਾਂ ਉਹਨੂੰ ਦਰੰਗ ਹੋ ਗਿਆ ਸੀ, ਫਿਰ ਕਹਿੰਦੀ ਮੈਂ ਮੇਰੀ ਭੈਣ ਨੂੰ ਦਰੰਗ ਹੋ ਗਿਆ ਸੀ, ਕਹਿੰਦੀ ਵੀ ਮੇਰੇ ਬੱਚੇ ਨੂੰ ਤੂੰ ਸੰਭਾਲਣਾ, ਵੀ ਮੈਂ ਆਪਾਂ ਇੱਕੋ ਥਾਂ ਰਹਿ ਲਾਂਗੀਆਂ।
ਅੱਛਾ।
ਫਿਰ ਮੈਨੂੰ ਦੇ ਲਾ ਦਵਾਈਆਂ ਖਵਾਉਂਦੀ ਰਹੀ, ਮੇਰੇ ਤਿੰਨ ਵਾਰ ਮੇਰੇ ਉਹਨਾਂ ਨੇ ਆਪਰੇਸ਼ਨ ਕਰਵਾਏ ਆ ਜੀ। ਮੇਰਾ ਇੱਥੇ ਆ ਕੇ ਨਹੀਂ ਹੋਇਆ। ਪਹਿਲਾਂ ਮੇਰੇ ਚਾਰ ਗੁੱਡੀਆਂ ਸੀ।
ਗੁੱਡੀਆਂ।
ਹਾਂਜੀ, ਪਹਿਲਾਂ ਉਹ ਪਹਿਲੇ ਘਰ ਵਾਲਿਆਂ ਨੇ ਰੱਖ ਲਈਆਂ ਸੀ।
ਉਹ ਕਿੱਥੇ ਹੋਇਆ ਸੀ?
ਉਹ ਮੇਰਾ ਹੋਇਆ ਸੀ ਕਪੂਰਥਲੇ ਹੋਇਆ ਸੀ, ਪਿੰਡ ਘਣੀਏ 'ਚ ਜੀ। ਫਿਰ ਆਪਣੇ ਹੱਥੀਂ ਮੈਨੂੰ ਲਿਆ ਕੇ ਆਪਣੇ ਘਰ ਵਾਲੇ ਦੇ ਨਾਲ ਰੱਖਿਆ ਉਹਨੇ ਵੀ ਆਪਾਂ ਦੋਨੇ ਭੈਣਾਂ ਇਕੱਠੀਆਂ ਕੱਟਾਂਗੇ। ਬਸ ਵੀ ਮੈਂ ਇਹਨੂੰ ਕਹਿੰਦੀ ਵੀ ਘਰ 'ਚ ਨਹੀਂ ਰਹਿਣ ਦੇਣਾ, ਇਹਨੂੰ ਕੱਢਣਾ ਆ ਘਰੋਂ, ਵੀ ਮੈਂ ਇਹਨੂੰ ਏਜੰਟੇ ਨੂੰ ਰੱਖੂੰਗੀ ਪਰ ਇਹਨੂੰ ਨਹੀਂ ਰੱਖਦੀ ਹੈਗੀ ਮੈਂ।
ਗੁਰਜੰਟ ਆ ਜੀ ਇੱਕੋ, ਹਾਂ ਜੀ, ਦੋ ਇੱਕੋ ਘਰ ਚ ਨੇ।
ਤੁਹਾਡੀ ਪਹਿਲੇ ਘਰ ਵਾਲੀ?
ਪਹਿਲੇ ਘਰ ਵਾਲੀ ਵੀ ਹੈਗੀ ਹੈ ਜੀ। ਦੁਬਾਰੇ ਜੀ ਉਹਨੇ ਆਪੇ ਕਰਾਇਆ ਇਹ ਡੈਥ ਤਾਂ ਇਹਦੇ ਘਰ ਵਾਲੇ ਦੀ ਹੋ ਗਈ।
ਇਸਕੀ ਹੋ ਗਈ ਸੀ?
ਇਹਦੇ ਘਰ ਵਾਲੇ ਦੀ ਹੋ ਗਈ। ਇਹ ਫਿਰ ਦੀਦੀ ਉੱਥੇ ਪਿੰਡ ਕਹਿੰਦੀ ਵੀ ਆਪਾਂ ਲਿਆਨੇ ਆ, ਵੀ ਆਪਾਂ ਰੱਖ ਲੈਂਦੇ ਆ, ਕੋਈ ਨਹੀਂ ਦੋਵੇਂ ਭੈਣਾਂ ਕੱਟੀ ਜਾਵਾਂਗੀਆਂ। ਮਾਂ ਵੀ ਤੁਹਾਡੀ ਮਰਜ਼ੀ ਆ, ਕੱਟੀ ਜਾਵਾਂ ਕੱਟ ਲਓ, ਮੈਨੂੰ ਕੀ ਚੱਕਰ ਆ। ਚਾਰ ਪੰਜ ਸਾਲ ਵਧੀਆ ਲੰਘ ਗਏ ਸਾਡੇ। ਚਾਰ ਪੰਜ ਸਾਲਾਂ ਤੋਂ ਬਾਅਦ ਹੁਣ ਕਲੇਸ਼ ਕਰਨ ਲੱਗ ਗਈ। ਕਾਰਨ ਦਾ ਉਹਨੂੰ ਹੀ ਪਤਾ ਜੀ ਕੀ ਕਾਰਨ ਆ, ਕੋਈ ਸਮਝ ਨਹੀਂ ਆ ਰਹੀ। ਮੈਨੂੰ ਤਾਂ ਕੋਈ ਫਰਕ ਨਹੀਂ ਲੱਗ ਰਿਹਾ, ਕੋਈ ਉਹ ਨਹੀਂ ਕਰ ਰਿਹਾ, ਮੈਂ ਤਾਂ ਉਤਰੀਆਂ ਜਿਵੇਂ ਹੈਗੇ ਆ। ਪਰ ਉਹ ਕਹਿੰਦੀ ਵੀ ਹੁਣ ਇਹ ਰੱਖਣੀ ਨਹੀਂ। ਪਹਿਲਾਂ ਉਹਨੂੰ ਅਧਰੰਗ ਹੋ ਗਿਆ ਸੀ ਜੀ, ਅਧਰੰਗ ਕਰਕੇ ਕਹਿੰਦੀ ਵੀ ਜਵਾਕ ਰੋਜਣਗੇ, ਇਹ ਜਵਾਕ ਸਾਂਭ ਲੂਗੀ ਜੇ ਮੈਨੂੰ ਕੁਝ ਹੋ ਗਿਆ। ਜਦ ਉਹਨੂੰ ਦੇਖਿਆ ਮੈਂ ਠੀਕ ਹੋ ਗਈ, ਹੁਣ ਉਹ ਫਿਰ ਬਦੀਨ ਕਰ ਰਹੀ।
ਤੁਹਾਡਾ?
ਕੁਲਵਿੰਦਰ ਕੌਰ।
ਹਾਂ, ਘਰ ਵਾਲੇ ਦਾ ਨਾਮ?
ਗੁਰਜੰਟ ਸਿੰਘ। ਕੋਈ ਮਾਰਕੁੱਟ ਨਹੀਂ ਹੋਈ ਸਰ। ਇਹ ਦੋ ਸਾਲ ਹੋ ਗਏ ਉਹਨੂੰ ਆਈ ਨੂੰ, ਤੀਜਾ ਸਾਲ ਲੱਗ ਗਿਆ। ਕੋਈ ਪੰਜ ਸਾਲ ਨਹੀਂ ਹੋਏ, ਝੂਠ ਮਾਰਦੇ ਨੇ ਜੀ। ਅਸੀਂ ਬਿਮਾਰ ਹੋਈ ਤੀ, ਦਰੰਗ ਹੋਇਆ ਤੀ ਜੀ ਮੈਨੂੰ, ਠੀਕ ਆ। ਚੱਲ ਉਹਦੀ ਮੰਮੀ ਲੈ ਗਈ ਤੀ ਮੈਨੂੰ ਦਰੰਗ ਦੇ ਵਿੱਚ ਹੀ ਉਹਨੂੰ, ਮੇਰੀ ਭੈਣ ਨੂੰ, ਤੇ ਫਿਰ ਬਾਅਦ ਚੋਂ ਉਹ ਆਪ ਹੀ ਆ ਗਈ, ਉਹਦੀ ਮੰਮੀ ਵੀ ਛੱਡ ਗਈ ਮਤਲਬ।
ਵੀ ਉਹ ਜਿਹੜਾ ਕੁਝ ਕਹਿੰਦੇ ਨੇ ਵੀ ਕੋਈ ਨਹੀਂ, ਨਾ ਮੇਰੇ ਨਾਲ ਮੇਰੇ ਘਰ ਵਾਲੇ ਦਾ ਤਲਾਕ ਹੋਇਆ, ਨਾ ਉਹਦੇ ਘਰ ਵਾਲੇ ਦਾ ਤਲਾਕ ਹੋਇਆ ਵਾ। ਪੰਜ ਸਾਲ ਹੋ ਗਏ ਜੀ ਉਹਨੂੰ ਤਾਂ ਪੇਕੇ ਬੈਠੀ ਨੂੰ ਮੰਜੇ ਤੇ ਪਈ ਤੀ ਜੀ। ਸੱਸ ਨੇ ਕੁੜੀਆਂ ਪਾਲੀਆਂ ਨੇ, ਸੱਸ ਕੋਲ ਹੀ ਕੁੜੀਆਂ ਨੇ, ਚਾਰ ਕੁੜੀਆਂ ਨੇ ਜੀ। ਕੁੜੀ ਵੱਡੀ ਨੌ ਉੱਨੀਵੇਂ ਸਾਲ ਚ ਲੱਗ ਰਹੀ ਆ, ਚਾਰ ਕੁੜੀਆਂ ਛੱਡ ਕੇ ਆਪਦੇ ਪੇਕੇ ਬੈਠੀ ਆ।
ਸਹਿਮਤੀ ਤੇ ਘਰ ਮੈਂ ਰਹਿ ਰਹੀ ਥੀ, ਤੁਸੀਂ ਲਿਆਏ?
ਕੋਈ ਸਹਿਮਤੀ ਨਹੀਂ ਜੀ, ਬਸ ਮੈਨੂੰ ਦਰੰਗ ਹੋਇਆ ਜੀ, ਠੀਕ ਆ, ਮੇਰਾ ਉਹਨਾਂ ਨੇ ਫਾਇਦਾ ਚੱਕਿਆ। ਮੇਰੇ ਘਰ ਵਾਲਾ ਉਹਦੇ ਨਾਲ ਲੈ ਕੇ ਸਾਲ ਹੋ ਗਿਆ ਜੀ ਮੇਰੇ ਘਰ ਵਾਲੇ ਨੂੰ ਭੱਜੇ ਨੂੰ, ਹੁਣ ਆ ਕੇ ਆਪਦਾ ਹੱਕ ਮੰਗਦੇ ਆ। ਦੱਸੋ ਕਿਹੜਾ ਹੱਕ ਦਵਾਂ ਮੈਂ ਜੀ?
ਤੇਰੇ ਘਰ ਵਾਲਾ ਕਹਿੰਦਾ ਵੀ ਅਸੀਂ ਦੋਨੋਂ ਸਹਿਮਤੀ ਸੀ।
ਠੀਕ ਆ। ਕੋਈ ਕੋਈ ਮੇਰੇ ਘਰ ਵਾਲਾ ਕੋਈ ਸਹਿਮਤੀ ਸੁਮਤੀ ਨਹੀਂ ਜੀ, ਠੀਕ ਆ। ਮੇਰੇ ਬੱਚਿਆਂ ਨੂੰ ਪੁੱਛ ਲਓ, ਕੋਈ ਕੁੱਟਮਾਰ ਨਹੀਂ ਹੋਈ, ਕੋਈ ਢਿੱਡ 'ਚ ਲੱਤ ਨਹੀਂ ਮਾਰੀ, ਠੀਕ ਆ। ਉਹਨੇ ਮੈਨੂੰ ਧੱਕਾ ਮਾਰਿਆ।
ਉਹਦੇ ਪੇਟ ਮੇਂ ਬੱਚਾ ਹੈ?
ਪਤਾ ਨਹੀਂ ਜੀ ਹੋਣ ਵਾਲਾ ਕਿ ਨਹੀਂ ਹੋਣਾ। ਕੋਈ ਦਵਾਈ ਨਹੀਂ ਦੇਈ ਕੋਈ, ਜਿਹੜੇ ਮਰਜ਼ੀ ਡਾਕਟਰ ਤੋਂ ਪੁੱਛ ਲਓ, ਉਹਨੂੰ ਪੁੱਛੋ ਤਾਂ ਸਹੀ ਵੀ ਕਿਹੜੇ ਡਾਕਟਰ ਨੇ ਤੇਰੀ ਸਫਾਈ ਕਰੀ ਆ।
ਜਿਹੜੇ- ਜਿਹੜੇ ਤੇਰੇ ਤੇ ਦੋਸ਼ ਲਾਂਦੀ ਹੈ, ਤੇਰਾ ਬਸ ਕੀ ਕਹਿਣਾ ਵੀ ਕੁਝ ਨਹੀਂ ਕੀਤਾ ਤੈਨੂੰ?
ਕੋਈ ਨਹੀਂ ਜੀ ਕੁਛ ਕੀਤਾ। ਮੈਂ ਤਾਂ ਇਹੀ ਕਹਿੰਦੀ ਆ ਵੀ ਦੇਖੋ ਜਿਵੇਂ ਮੇਰੇ ਘਰ ਵਾਲਾ, ਚੱਲ ਕੋਈ ਗੱਲ ਨਹੀਂ, ਗਲਤੀ ਵੱਡੇ ਵੱਡਿਆਂ ਤੋਂ ਹੋ ਜਾਂਦੀ ਆ, ਠੀਕ ਆ ਜੀ। ਮੇਰੇ ਘਰ ਵਾਲਾ ਮੇਰੇ ਨਾਲ ਰਾਜੀ ਖੁਸ਼ੀ ਰਹੇ, ਠੀਕ ਆ, ਪਰ ਮੇਰੇ ਘਰ ਵਾਲਾ ਉਹ ਸਹਿਮਤ ਉਹ ਮ- ਗੱਲ ਤੇ ਆ ਹੀ ਨਹੀਂ ਰਿਹਾ। ਮੈਨੂੰ ਕੁੱਟਦੇ ਨੇ, ਮਾਰਦੇ ਨੇ। ਮੇਰੇ ਬੱਚੇ ਬਾਹਰ ਰਹਿੰਦੇ ਨੇ ਕੰਮ ਤੇ, ਦੋ ਮਹੀਨਿਆਂ ਬਾਅਦ ਆਏ ਤੇ ਮੇਰੇ ਬੱਚੇ ਇਹਨਾਂ ਨੇ ਲੜਾਈ ਪਾ ਲਈ, ਮੈਨੂੰ ਧੱਕਾ ਮਾਰਿਆ। ਧੱਕਾ ਮਾਰਨ ਦੇ ਬਾਰੇ ਮੈਂ ਉਹਦੇ ਥੱਪੜ ਮਾਰਿਆ, ਉਹ ਗਿਰ ਗਈ। ਮੈਨੂੰ ਕੋਈ ਪਤਾ ਨਹੀਂ ਵੀ ਉਹਦੇ ਢਿੱਡ 'ਚ ਕੋਈ ਲੱਤ ਲੁੱਤ ਨਹੀਂ ਮਾਰੀ, ਠੀਕ ਆ। ਜਾਂ ਮੇਰੇ ਮੁੰਡੇ ਦੇ ਬਿਆਨ ਲੈ ਸਕਦੇ ਹੋ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪਰਸੋਤਮ ਕੌਸ਼ਿਕ, Samana News.